ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਮੋਰਿੰਡੇ, ਕਿਉਂਕਿ ਆਪਾਂ ਨੇ ਅਖੰਡ ਪਾਠ ਆਰੰਭ ਕਰਾਉਣਾ ਜੀ ਗੁਰਦੁਆਰਾ ਕੋਤਵਾਲੀ ਸਾਹਿਬ। ਤੇ ਲਓ ਜੀ, ਆਪਾਂ ਪਹੁੰਚ ਗਏ ਜੀ। ਆਪਾਂ ਸੀਗੇ ਥੋੜ੍ਹੇ ਜਿਹੇ ਲੇਟ, ਵੀਡੀਓ ਵਗੈਰਾ ਆਪਾਂ ਤੇ ਨਹੀਂ ਬਣਾ ਹੋਈ ਜੀ। ਤੇ ਮੇਰੀ ਸਲਾਹ ਹੈ ਜੀ ਵੀ ਆਪਾਂ ਜਾ ਕੇ ਲਾਈਵ ਹੋਵਾਂਗੇ ਤੇ ਦੇਖਦੇ ਹਾਂ ਜੀ ਬਾਬਾ ਜੀ ਕੀ ਕਹਿੰਦੇ ਨੇ। ਸਭ ਤੋਂ ਪਹਿਲਾਂ ਆਪਾਂ ਪਹੁੰਚਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਆਪਾਂ ਆਰੰਭਤਾ ਦੇ ਟਾਈਮ ਤੋਂ ਪਹਿਲਾਂ ਪਹਿਲਾਂ ਪਹੁੰਚਣਾ ਹੈ ਜੀ, ਕਿਉਂਕਿ ਬਾਬਾ ਜੀ ਲੇਟ ਨਾ ਹੋਇਓ ਬਾਬਾ ਜੀ ਕਹਿੰਦੇ। ਤੇ ਲਓ ਜੀ, ਆਪਾਂ ਪਹੁੰਚ ਚੱਲੇ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਆਪਾਂ ਸਭ ਤੋਂ ਪਹਿਲਾਂ ਬਾਬਾ ਜੀ ਨੂੰ ਮਿਲਦੇ ਹਾਂ ਜੀ ਜਾ ਕੇ। ਇਹ ਹੈ ਜੀ ਮੋਰਿੰਡੇ ਦਾ ਪੁਲ ਤੇ ਫਟਾਫਟ ਆਪਾਂ ਗੁਰਦੁਆਰਾ ਸਾਹਿਬ 'ਚ ਪਹੁੰਚਣੇ ਵਾਲੇ ਹਾਂ ਜੀ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ 'ਚ ਪਹੁੰਚ ਗਏ ਜੀ। ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਪਾਠ ਦੇ ਨਾਲ ਨਾਲ ਇੱਕ ਪਾਠ ਹੋਰ ਵੀ ਆਰੰਭ ਹੋਇਆ ਵਾ ਜੀ, ਤੇ ਉਹਨਾਂ ਪਾਠ ਦੀ ਆਰੰਭਤਾ ਦੇ ਨਾਲ ਨਾਲ ਆਪਾਂ ਨੂੰ ਵੀ ਉਹਨਾਂ ਨੇ ਟਾਈਮ ਦਿੱਤਾ ਹੈ ਜੀ, ਕਿਉਂਕਿ ਉੱਥੇ ਬਹੁਤ ਸਾਰੇ ਗੁਰਦੁਆਰੇ ਦੇ ਵਿੱਚ ਬਹੁਤ ਸਾਰੇ ਪਾਠ ਹੁੰਦੇ ਨੇ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਹੁਕਮਨਾਮਾ ਸਾਹਿਬ ਸੁਣਦੇ ਹਾਂ ਜੀ। ਪਾਠ ਦੀ ਆਰੰਭਤਾ ਹੋਣ ਵਾਲੀ ਹੈ ਜੀ। ਤੇ ਇਹਦੇ ਪਾਪਾ ਉੱਧਰ ਪਾਣੀ ਵੀ ਭਰ ਕੇ ਲਿਆਏ, ਜਲ ਲਿਆਏ ਜੀ ਭਰ ਕੇ ਕੁੰਭ। ਤੇ ਲਓ ਜੀ, ਸਭ ਤੋਂ ਪਹਿਲਾਂ ਪਾਠ ਦੀ ਆਰੰਭਤਾ ਦੇਖੋ ਜੀ।
ਆਮ ਜਪੰਦੜੀ ਲਾਲੀ, ਪੰਧ ਜਲੰਦੜੀ ਮੇਰਾ ਅੰਦਰ ਠੰਡਾ, ਗੁਰਦਰਸ਼ਨ ਦੇਖ ਨਿਹਾਲੀ। ਦਰਮਾਂ ਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਰ ਖੇਵਾਰ। ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪੰਜਵਾਂ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਸੂਰਾ। ਆਤਮ ਜਿਨੈ ਸਗਲ ਵਸ ਥਾਕੈ, ਜਾ ਕਾ ਸਤਿਗੁਰ ਪੂਰਾ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੈ ਸਗਲ ਵਸ ਥਾਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਖਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਣ, ਸਹਿਜ ਸਮਾਵਨ ਸੰਗ। ਰਹਾਉ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾਂ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ,
ਕਹੋ ਨਾਨਕ ਸਭ ਕੀ ਦਾਨ ਨਾਇ।
ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸੈ ਮੇਰੇ ਹੀਅਰੈ,
ਵਾਹਿਗੁਰੂ ਸਾਹਿਬ ਵਾਹਿਗੁਰੂ।
ਸੰਗ ਪੁਨੀਤਾਂ ਦੇਹੀ।
ਪ੍ਰਥਮ ਗਉਤੀ ਤੁਮੈ ਚਰਨ ਤੇਰੀ ਸਵਾਰੀ ਖਾਲਸਾ
ਜਨ ਕੀ ਧੂਰ ਦੇਹੁ ਕਿਰਪਾ ਨਿਧ,
ਰਾਜ ਸ਼੍ਰੀ
ਨਾਨਕ ਕੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ ਕਰ ਸ਼੍ਰੀ
ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੈ।
ਪਹਿਰੇਦਾਰ ਖੜੇ ਹੋਣੇ, ਪੰਥ ਮੰਗਾਵੇ ਪਕੌੜੇ ਸਾਫ਼ ਕਰਦੇ ਨੇ।
ਗੁਰਬਾਣੀ ਗਏ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਤਾਰੇ।
ਪਾਤਸ਼ਾਹ ਦਾ ਧਿਆਨ ਕਰਕੇ ਬੋਲਣਾ ਜੀ ਸ਼੍ਰੀ ਛੋਟੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ,
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ।
ਸੂਈ ਮਹੱਲਾ ਪੰਜਵਾਂ।
ਦੇ ਚਲਾਈ ਦੇ ਭਾਈ ਦੇ ਕਰਨੀ
ਜਿਨ ਮੋਹਿ ਬਰਮੰਡ ਖੰਡ ਤਹੁ ਮੈਂ ਪਾਉ, ਰਾਖ ਲਿਓ ਏ ਵਿਖੇ ਜੀਉ, ਦਿਓ ਆਪਣਾ ਨਾਉ।
ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ਼੍ਰੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਕਾਲੀਆਂ ਚਾਦਰ ਬਾਣੀਆਂ ਕਮਾਈਆਂ ਧਰਤੀਆਂ ਤੇ ਚੜੇ ਚਮਤਕਾਰੀਆਂ ਪਿਆਰੇ ਗੁਰਬਾਣੀ ਗੁਰਬਾਣੀ ਦੀਆਂ ਨਾਮ ਵਾਸਨਾ ਭਾਈ ਤਨਾ ਪ੍ਰਾਪਤ ਨਾਮ ਤੇ ਸਰਬੱਤ ਸ਼ਹੀਦਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ਼੍ਰੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲਣਾ ਜੀ ਸ਼੍ਰੀ ਪ੍ਰਥਮੈ ਸਰਬੱਤ ਖਾਲਸਾ ਜੀ
ਜਿਨ ਮੋਹਿ ਬਰਮੰਡ ਖੰਡ ਤਹੁ ਮੈਂ ਪਾਉ, ਰਾਖ ਲਿਓ ਵਿਖੇ ਜੀਉ, ਦਿਓ ਆਪਣਾ ਨਾਉ। ਰਹਾਉ। ਜਾਂ ਤੇ ਨਾਹੀ ਕੋ ਸੁਖੀ, ਤਾਂ ਕੇ ਪਾਛੇ ਜਾਓ। ਛੋੜ ਜਾਏ ਜੋ ਸਗਲ ਕੋ, ਫਿਰ ਫਿਰ ਲਪਟਾਓ। ਕਰੋ ਕਿਰਪਾ ਕਰਨਾ ਫਤਿਹ, ਤੇਰਾ ਹਰ ਗੁਣ ਗਾਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਨਕ
ਨਾਨਕ ਕੀ ਪ੍ਰਭ ਬੇਨਤੀ,
ਜਾਂ ਜਾਂ
ਸਾਧ ਸੰਗ ਸਮਾਉ,
ਸਾਧ ਸੰਗ ਸਮਾਓ।
ਸਾਹਿਬ ਜੀ ਆਏ ਗੁਰੂ ਖਾਲਸਾ ਜੀ ਕੀ ਬੋਲ ਬਾਲੀ ਬੋਲਣਾ ਜੀ ਸ਼੍ਰੀ
ਕਰੋ ਕਿਰਪਾ ਕਰਨਾ ਫਤਿਹ, ਤੇਰੇ ਹਰ ਗੁਣ
ਤੇਰੇ ਹਰ ਗੁਣ
ਵਾਹਿਗੁਰੂ ਜੀ ਕੇ ਨਾਮ ਤੇ
ਗਾਓ।
ਗਾਓ।
ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਓ।
ਸਾਧ ਸੰਗ ਸਮਾਉ।
ਜੋ
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਬੋਲਣਾ ਜੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਣੀ ਨਾਮ ਜੀ ਮਾਤਾ ਦਾ ਜੀ ਸਾਹਿਬ ਜੀਓ।
ਧੰਨਵਾਦ ਜੀ।
ਨਨਕਾਣਾ ਸਾਹਿਬ ਦੇ ਗੁਰਦੁਆਰਾ ਗੁਰਧਾਮ ਦੇ ਜਿਨ੍ਹਾਂ ਦੇ ਸਾਹਿਬ ਬਾਬਾ ਸਰਬੱਤ ਸਾਹਿਬ ਜਿਨ੍ਹਾਂ ਦੇ ਧਰਤੀ ਵਾਸਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ।
ਵਾਹਿਗੁਰੂ।
ਦੇ ਨਿਮਾਣ ਦੇ ਮਾਨ ਕਾਮ ਦੇ ਵਰਦਾਨ ਨਿਆਸ ਨਿਆਤਰੇ ਨਿਗਤਿਆਂ ਦੀ ਗਤ ਨਿਪਤੀ ਪਤ।
ਧੰਨ ਸਤਿਗੁਰੂ।
ਧੰਨ ਧੰਨ ਸ਼੍ਰੀ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਮਹਾਰਾਜ ਜੀ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਇੱਕ
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਮਹਾਂਪੁਰਸ਼ ਬਾਬਾ ਮਹਾਰਾਜ, ਗੁਰਦੁਆਰਾ ਗੁਰਦੁਆਰਾ ਸਾਹਿਬ ਮਹਾਰਾਜ ਜੀ, ਰਹਿਤ ਕਰੋ ਮਹਾਰਾਜ ਜੀ,
ਕਾਲ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਮਹਾਰਾਜ ਜੀ, ਸਰਬੱਤ ਦੇ ਭਲੇ ਵਾਸਤੇ ਅਖੰਡ ਪਾਠ ਚੜ੍ਹਨੀ ਅਰਦਾਸ ਮਹਾਰਾਜ ਜੀ, ਉਹਨਾਂ ਤੇ ਮਹਾਰਾਜ ਜੀ
ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ।
ਜਿੰਦੀ ਅੰਦਰ ਪਾ ਦੀ ਤੇ ਰੋਗਤਾ ਵਾਸਤੇ ਭਾਈ ਲੰਗਰ ਕਰਦੇ ਦੇਸ਼ ਵਿਦੇਸ਼ ਚ ਆਉਣ ਦੀ,
ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵੇ ਜੇ ਲਾਇ ਰਹਾ ਲਿਵ ਤਾਰ।
ਜਿੰਦੇ ਘਰ ਦੀ ਖੁਸ਼ੀ ਵਿੱਚ ਅਤੇ ਚੜ੍ਹਦੀ ਕਲਾ ਵਾਸਤੇ, ਪਰਿਵਾਰ ਦੇ ਸੁੱਖ ਸ਼ਾਂਤੀ ਵਾਸਤੇ, ਵਾਧੇ ਵਾਸਤੇ ਮਹਾਰਾਜ
ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਪੂਰੀਆਂ ਭਾਰ। ਸਹਿ ਸਹਿ ਮਨ ਲੱਖ ਹੋਏ ਤਾਂ ਇੱਕ ਨ ਚੱਲੇ ਨਾਲ।
ਧੁਰ ਕੀ ਬਾਣੀ ਆਏ ਤਿਨ ਸਗਲੇ ਜਨ ਸੁਣ ਲੇ ਬਾਬਾ ਸਾਹਿਬ ਮਹਾਰਾਜ, ਤੇਰੇ ਅਖੰਡ ਪਾਠ ਦਾ ਆਰੰਭ ਕਰਾਉਣ ਲੱਗੇ ਮਹਾਰਾਜ।
ਤਿਨ ਸਚਿਆਰਾ ਹੋਏ ਕਿ ਕੂੜੇ ਤੁੱਟੇ ਪਾਲ। ਹੁਕਮ ਜਾਏ ਚੱਲਣਾ ਨਾਨਕ ਲਿਖਿਆ ਨਾਲ।
ਬਾਬਾ ਜੀ ਸਾਹਿਬ ਸਾਹਿਬ ਜੀ ਦੇ ਦਰ ਤੇ ਆਏ ਮਹਾਰਾਜ, ਪਾਠੀ ਹਾਜ਼ਰ ਮਹਾਰਾਜ ਜੀ, ਦੀਪਕ ਬਾਜੀ ਕਰਕੇ ਮਹਾਰਾਜ ਤੁਹਾਨੂੰ ਦਾ ਮਹਾਰਾਜ ਆਦੇ ਵਿੱਚ ਮਹਾਰਾਜ ਆਦੇ ਵਿੱਚ ਛੇ ਪੌੜੀ ਦੀ ਅਰਦਾਸ ਬਾਣੀ ਪੜ੍ਹਦਿਆਂ ਗੁਰੂ ਸੇਵਾਦਾਰਾਂ ਨੂੰ ਕਰਨਾ
ਹੁਕਮੀ ਹੋਣਾ ਆਕਾਰ ਹੁਕਮ ਨਾ ਕਿਹਾ ਜਾਏ। ਹੁਕਮੀ ਹੋਣ ਜੇ ਹੁਕਮ ਮਿਲੇ ਵਡਿਆਈ, ਹੁਕਮੀ ਉਤਮ ਨੀਚ। ਨਾਨਕ ਦੁਖ ਸੁਖ ਪਾਈਐ। ਇਕ ਨਾ ਹੁਕਮ ਕਿਸੇ ਦੇ ਹੁਕਮੇ ਸਦਾ ਪਾਏ, ਹੁਕਮੇ ਅੰਦਰ ਸਭ ਕੋ ਵਾਰ, ਹੁਕਮ ਨਾ ਕੋਈ ਨਾਨਕ ਹੁਕਮੇ ਜੇ ਵਜਤਾ ਹਉਮੈ ਕਹਿ ਨ ਕੋਈ।
ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਕਿਰਪਾ ਕਰਕੇ ਬਖਸ਼ਿਸ਼ ਕਰਨੀ ਮਹਾਰਾਜ, ਕਿਰਪਾਲ ਮਹਾਰਾਜ। ਆਰੰਭ ਦੇ ਅਰਦਾਸ ਨੂੰ ਕਰਾ ਦੁਆਏ ਬੇਨਤਾ ਪ੍ਰਸਾਦੀ ਉਚਾਰਿਆ ਸ਼ਬਦ ਭੋਗ ਵੇਲੇ ਭੋਗ ਲਗਿਆ ਸੀ ਪ੍ਰਸਾਦ।
ਗਾਵੇ ਕੋ ਤਾਣ ਵੇ ਕਿਸੇ ਤਾਣ, ਗਾਵੇ ਕੋ ਦਾਸ ਜਾਣਨ ਸਾ।
ਗੁਰ ਪਿਆਰੇ ਸਤਿਗੁਰੂ ਦਾ ਹੁਕਮ ਹੈ, ਸਤਿਗੁਰੂ ਜੀ ਛਕੇ ਸਦਾ ਨਾਮ ਕਲਾ ਵਾਹਿਗੁਰੂ ਮਹਾਰਾਜ।
ਗਾਵੇ ਗੁਰ ਵਜਾਈ ਧਿਆਨ, ਗਾਵੇ ਕੋ ਵਿਚ ਵਿਖ ਵਿਚਾਰ। ਗਾਵੇ ਕੋ ਸਹਾਇ ਕਰੇ ਤਨ ਕੇ, ਗਾਵੇ ਕੋ ਜੀ ਲੈ ਫਿਰਦੇ।
ਬੇਟੀ ਸੁੰਦਰ ਕੌਰ ਮਹਾਰਾਜ ਦੇਰ ਹੋਤਾ ਬਖਸ਼ ਕਰਨੀ ਭਾਈ ਸਾਹਿਬ।
ਲਓ ਜੀ, ਆਪਾਂ ਹੁਕਮਨਾਮਾ ਸੁਣਨ ਤੋਂ ਬਾਅਦ, ਪਾਠ ਦੀ ਆਰੰਭਤਾ ਤੋਂ ਬਾਅਦ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਉੱਥੇ ਦੇ ਸਾਰੇ ਜਿੰਨੇ ਵੀ ਅਖੰਡ ਪਾਠ ਰੱਖੇ ਹੋਏ ਨੇ ਜੀ, ਉਹਨਾਂ ਦਾ ਤੁਹਾਨੂੰ ਮੈਂ ਵਿਊ ਦਿਖਾਉਂਦੀ ਹਾਂ ਜੀ। ਦੇਖੋ, ਸਾਰੇ ਜਿੰਨੇ ਵੀ ਆਪਣੇ ਕਮਰੇ ਨੇ ਜੀ, ਉਹਨਾਂ ਦੇ ਵਿੱਚ ਦੋ ਦੋ ਪਾਠ ਆਰੰਭ ਕੀਤੇ ਹੋਏ ਨੇ। ਇੰਨਾ ਕੁ ਇਹਨਾਂ ਕੋਲੇ ਟਾਈਮ ਨਹੀਂ ਜੀ ਹੁੰਦਾ ਹੈਗਾ, ਇੰਨਾ ਕੁ ਇਹ ਬਿਜ਼ੀ ਹੁੰਦੇ ਨੇ ਜੀ ਬਾਬਾ ਜੀ, ਬਹੁਤ ਜ਼ਿਆਦਾ, ਬਹੁਤ ਹੀ ਤਨ ਮਨ ਨਾਲ ਸੇਵਾ ਕੀਤੀ ਜਾਂਦੀ। ਇੱਧਰ ਹੈ ਜੀ ਮੇਨ ਪਾਲਕੀ ਸਾਹਿਬ ਅਤੇ ਸਾਹਮਣੇ ਬਹੁਤ ਹੀ ਵਧੀਆ ਜਿਹਾ ਮਾਹੌਲ ਹੈ ਜੀ, ਇਹ ਬਹੁਤ ਵਧੀਆ ਲੱਗਦਾ ਹੈ ਜੀ। ਇੰਨਾ ਕੁ ਦਿਲ ਨੂੰ ਸਕੂਨ ਮਿਲਿਆ ਜੀ। ਅਤੇ ਇਹ ਆਪਾਂ ਨੇ ਪਾਠ ਬੇਟੇ ਦੀ ਉੱਧਰ ਬਾਹਰ ਜਾਣ ਦੀ ਖੁਸ਼ੀ ਦੇ ਵਿੱਚ ਅਤੇ ਉੱਥੇ ਕੰਮਕਾਰ ਦੇ ਵਿੱਚ ਥੋੜ੍ਹਾ ਬਹੁਤ ਮਿਲਣ ਦੇ ਕਰਕੇ ਸੁੱਖ ਸੁੱਖੀ ਸੀ ਜੀ ਮੇਰੀ ਭਾਬੀ ਨੇ, ਇਸ ਕਰਕੇ ਅਤੇ ਆਪਾਂ ਨੇ ਤਾਂ ਕਰਕੇ ਆਪਾਂ ਨੇ ਪਾਠ ਆਰੰਭ ਕਰਾਇਆ ਜੀ। ਆਪਣੇ ਨਾਲ ਨਾਲ ਇੱਕ ਪਾਠ ਹੋਰ ਵੀ ਆਰੰਭ ਕਰਵਾਇਆ ਵਾ ਜੀ। ਅਤੇ ਲਓ ਜੀ, ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਜੀ ਮਹਾਰਾਜ ਦੇ ਮੱਥਾ ਟੇਕ ਕੇ, ਫਿਰ ਆਪਾਂ ਚੱਲਦੇ ਹਾਂ ਜੀ ਲੰਗਰ ਛਕ ਕੇ ਆਉਂਦੇ ਅਤੇ ਥੋੜ੍ਹੀ ਦੇਰ ਆਪਾਂ ਭਾਂਡਿਆਂ ਦੀ ਸੇਵਾ ਕਰਦੇ। ਮੈਂ ਕਿਹਾ ਵੀ ਭਾਂਡਿਆਂ ਦੀ ਇੰਨੀ ਕੁ ਸੇਵਾ ਕਰਦੇ ਨੇ, ਮੈਂ ਤਿੰਨ ਦਿਨਾਂ ਤੱਕ ਰਹੀ ਉੱਥੇ, ਬਹੁਤ ਸੇਵਾ ਕਰਦੇ ਨੇ ਜੀ। ਅਤੇ ਲਓ ਜੀ, ਇੱਧਰ ਆ ਗਏ ਜੀ ਆਪਾਂ ਨਹਿਰ 'ਤੇ, ਕਿਉਂਕਿ ਬ੍ਰਦਰ ਦੇ ਆਪਾਂ ਨੇ ਪਲਾਟ ਦੇਖ ਕੇ ਆਉਣਾ ਹੈ ਜੀ। ਉਹਨਾਂ ਨੇ ਹੋਸਪਿਟਲ ਲਈ ਪਲਾਟ ਲਿਆ। ਅਤੇ ਲਓ ਜੀ, ਇੱਧਰ ਵੀਰ ਤਿਆਰ ਹੈ ਜੀ ਉਹਦੇ ਵਿੱਚ ਨਹਿਰ ਦੇ ਵਿੱਚ ਜਾਣ ਲਈ। ਅਤੇ ਉੱਧਰ ਸਾਹਮਣੇ ਦੇਖੋ ਇੱਕ ਸੱਪ ਹੈ ਜੀ, ਅਤੇ ਅਸੀਂ ਦੇਖਿਆ, ਉਹਦੀ ਵੀਡੀਓ ਬਣਾਈ। ਸਭ ਤੋਂ ਪਹਿਲਾਂ ਹੱਥ ਸੱਪ ਨੂੰ ਹਟਾ ਕੇ ਅਤੇ ਨਹਿਰ ਦੇ ਵਿੱਚ ਅੰਦਰ ਜਾਣਗੇ। ਨਹਿਰ ਦੇ ਵਿੱਚੋਂ ਸਾਨੂੰ ਕੀ ਮਿਲਿਆ ਹੈ ਜੀ, ਉਹ ਮੈਂ ਤੁਹਾਡੇ ਨਾਲ ਨੈਕਸਟ ਵੀਡੀਓ ਦੇ ਵਿੱਚ ਸ਼ੇਅਰ ਕਰੂੰਗੀ ਜੀ, ਅਸੀਂ ਕੀ ਲਿਆ ਜੀ, ਪੈਂਤੀ ਫੁੱਟ ਥੱਲੇ ਜਾ ਕੇ ਨਹਿਰ ਤੋਂ ਸਾਨੂੰ ਕੀ ਮਿਲਿਆ। ਅਤੇ ਲਓ ਜੀ, ਇੱਧਰ ਆ ਗਏ ਜੀ ਆਪਾਂ ਘੋੜੇ ਵਾਲੇ ਚੌਂਕ 'ਤੇ, ਅਤੇ ਇੱਥੋਂ ਆਪਾਂ ਅੰਦਰ ਦੀ ਐਂਟਰ ਹੋਵਾਂਗੇ ਜੀ। ਉੱਥੇ ਜਾ ਕੇ ਆਪਾਂ ਦਿਖਾਉਂਦੇ ਹਾਂ ਜੀ ਬ੍ਰਦਰ ਦਾ ਪਲਾਟ। ਅਤੇ ਕਿਉਂਕਿ ਆਪਾਂ ਦਾ ਉੱਥੇ ਹੋਸਪਿਟਲ ਬਣਨਾ ਹੈ ਜੀ, ਅਤੇ ਇਹ ਵਾਲਾ ਹੋਸਪਿਟਲ ਇੱਧਰ ਸ਼ਿਫਟ ਹੋਏਗਾ ਜੀ। ਬਹੁਤ ਵਧੀਆ ਲੱਗਿਆ ਜੀ। ਲਓ ਜੀ, ਇੱਧਰ ਮੈਂ ਤੁਹਾਨੂੰ ਘੋੜੇ ਵਾਲਾ ਚੌਂਕ ਬੋਲਦੇ ਨੇ ਜੀ, ਮੋਰਿੰਡੇ ਦੇ ਜਿਹੜੇ ਏਰੇ ਏਰੀਏ ਦੇ ਲੋਕ ਨੇ ਜੀ, ਸਾਰੇ ਹੀ ਜਾਣਦੇ ਨੇ। ਅਤੇ ਲਓ ਜੀ, ਆਪਾਂ ਪਹੁੰਚ ਚੱਲੇ ਜੀ ਪਲਾਟ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਤੁਸੀਂ ਬਾਹਰ ਦਾ ਵਿਊ ਦਿਖਾਉਂਦੇ ਹਾਂ ਜੀ, ਕਿਉਂਕਿ ਜਿਹਨਾਂ ਨੈਕਸਟ ਵੀਡੀਓ ਦੇ ਵਿੱਚ ਆਉਣਾ, ਨੈਕਸਟ ਹੋਸਪਿਟਲ ਦੇ ਵਿੱਚ ਆਉਣਾ, ਉਹਨਾਂ ਲਈ ਵੀ ਜ਼ਰੂਰੀ ਹੈ ਜੀ ਇਹ। ਅਤੇ ਲਓ ਜੀ, ਇੱਧਰ ਦੀ ਸਾਈਡ 'ਤੇ ਮੁੜ ਕੇ ਹੁਣ ਆਪਾਂ ਚੱਲਦੇ ਹਾਂ ਜੀ ਉੱਥੇ ਪਲਾਟ ਦੇ ਵਿੱਚ ਅਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਜਿੱਥੇ ਹੋਸਪਿਟਲ ਬਣੇਗਾ ਜੀ ਆਪਣਾ। ਅਤੇ ਨੈਕਸਟ ਵੀਡੀਓ ਦੇ ਵਿੱਚ ਬਣੇ ਰਹੋ ਜੀ। ਆਪਾਂ ਭੋਗ ਦੀ ਵੀਡੀਓ ਅਤੇ ਸੈਲੀਬ੍ਰੇਸ਼ਨ ਦੀ ਵੀਡੀਓ ਅਤੇ ਮੈਨੂੰ ਨਹਿਰ ਦੇ ਵਿੱਚੋਂ ਕੀ ਮਿਲਿਆ, ਇਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ। ਆਪਾਂ ਪਹੁੰਚ ਗਏ ਪਲਾਟ ਦੇ ਵਿੱਚ। ਬਹੁਤ ਵਧੀਆ ਲੱਗਿਆ ਜੀ। ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ। ਇਹ ਵਾਲੇ ਪਲਾਟ ਦੀ ਜਗ੍ਹਾ ਹੈ ਜੀ ਜਿੱਥੇ ਆਪਾਂ ਨੇ ਹੁਣ ਹੋਸਪਿਟਲ ਬਣਾਉਣਾ ਹੈ ਜੀ। ਅਤੇ ਲਓ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਓ। ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਬਣੇ ਰਹੋ ਜੀ, ਉਹਦੇ ਵਿੱਚ ਆਪਾਂ ਸੈਲੀਬ੍ਰੇਸ਼ਨ ਦੱਸਾਂਗੇ ਜੀ, ਕੀ ਸੈਲੀਬ੍ਰੇਸ਼ਨ ਸੀ, ਕੀ ਸੀਗਾ, ਸਭ ਕੁਝ ਤੁਹਾਡੇ ਨਾਲ ਐਕਸਪਲੇਨ ਕਰਾਂਗੇ ਜੀ। ਤੇ ਬਣੇ ਰਹੋ ਨੈਕਸਟ ਵੀਡੀਓ ਦੇ ਵਿੱਚ, ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Thank you.